ਮੇਰਾ ਦੋਨਾਂ ਨੂੰ ਸਾਂਝਾ ਸਵਾਲ ਹੈ। ਮੈਂ ਦੀਪਕ ਸ਼ਰਮਾ ਚਨਾਰਥਲ, ਮੈਂ ਸਾਂਝਾ ਸਵਾਲ ਕਰ ਰਿਹਾ, ਜਵਾਬ ਦੋਨੇ ਦੇਣ। ਜਿਸ ਤਰ੍ਹਾਂ ਗੱਲ ਇੱਥੋਂ ਲਗਾਤਾਰ ਆਈ ਕਿ ਡਾਕਟਰ ਸਾਹਿਬ, ਤੁਹਾਨੂੰ ਵੀ ਨਾਲ ਹੈ, ਦੋਨਾਂ ਲਈ ਹੈ, ਕਿ ਜਿਸ ਤਰ੍ਹਾਂ ਤੁਸੀਂ ਵੀ ਹੁਣ ਗੱਲ ਕੀਤੀ ਬਿਜਲੀ ਵਾਲੀ ਕਿ ਵੱਡੇ ਕਿਸਾਨਾਂ ਤੇ ਛੋਟੇ ਕਿਸਾਨਾਂ, ਜਾਂ ਕਈ ਪਾਲਿਸੀਆਂ 'ਚ ਹਵਾਲਾ ਆਉਂਦਾ ਕਿ 5 ਏਕੜ ਤੱਕ ਵਾਲਿਆਂ ਨੂੰ ਇਹ ਸਹੂਲਤ ਦਿਓ, ਉੱਪਰ ਵਾਲਿਆਂ ਨੂੰ ਨਾ ਦਿਓ। ਜਦੋਂ ਪੇ ਕਮਿਸ਼ਨ ਦੀ ਗੱਲ ਆਉਂਦੀ ਹੈ, ਫਿਰ ਇਦਾਂ ਕਿਉਂ ਨਹੀਂ ਹੁੰਦਾ ਕਿ ਹਾਂ, ਇਕੱਲੇ ਕਲਰਕ ਤੱਕ ਦੀ ਉਹ ਤਨਖਾਹ ਵਧਾਓ, ਬਾਕੀਆਂ ਦੀ ਨਾ ਵਧਾਓ? ਉੱਥੇ ਫਿਰ ਇਹ ਨਿਯਮ ਕਿਉਂ ਲਾਗੂ ਨਹੀਂਗਾ? ਦੋਨੇ ਜਵਾਬ ਦਿਓ।
Very good.
जी, मैं, दीपक जी, आप मेरी बात समझो कि पे कमीशन क्या करता है, नहीं करता है, उससे कोई फर्क नहीं पड़ता है। पंजाब का पानी बचाना है अपने को और उसके लिए बिजली पे रोक लगानी पड़ेगी। बात इतनी सी है। अब आप उसको कॉर्पोरेट एग्रीकल्चर से जोड़ो, अमेरिका की कंपनियों से जोड़ो। हमने भी जिक्र किया फार्मर कमीशन में कि कॉर्पोरेट टेक ओवर हो रहा है एग्रीकल्चर का दुनिया भर में। अपनी समस्याएं अलग हैं।